ਵੱਡੇ ਮੁੰਡੇ ਸਾਰਿਆਂ ਨੂੰ ਮੈਂ ਸਟਾਪ ਕਰ ਦਿੰਦਾ ਸੀ।
ਵਾਹ ਜੀ ਵਾਹ।
ਤੇ ਫਿਰ ਉਹਨਾਂ ਨੇ ਮੈਨੂੰ ਕਹਿੰਦੇ ਤੂੰ ਐਥਲੈਟਿਕ ਰਹਿਣ ਦੇ, ਕਬੱਡੀ ਕਬੱਡੀ ਵੱਲ ਲੈ ਲੈ।
ਕਬੱਡੀ ਵਾਲੇ ਪਾਸੇ ਆ ਗਏ।
ਪਰ ਉਹਦੇ ਵਿੱਚ ਜਿੰਨੇ ਨੰਬਰ ਸਾਰੇ ਮੇਰੇ ਸੀਗੇ।
ਵਾਹ ਜੀ ਵਾਹ।
ਪਹਿਲਾ ਮੈਚ ਸਾਡਾ ਸੰਗਰੂਰ ਵਿੱਚ ਹੋਇਆ ਸੀ।
ਹੂੰ
ਮੇਰੇ ਖਿਆਲ ਸਾਰੇ ਜਾਫੀਆਂ ਨੂੰ ਦੋ ਦੋ ਤਿੰਨ ਤਿੰਨ ਜੱਫੇ ਹਰ ਇੱਕ ਨੂੰ ਲੱਗੇ ਮੇਰੇ। ਅੱਠ ਅੱਠ ਦਸ ਦਸ ਘੰਟੇ ਕੰਮ ਕਰਕੇ ਘਰ ਆ ਕੇ ਫਿਰ ਮਿਹਨਤ ਕਰਨੀ, ਨੱਠਣ ਜਾਣਾ, ਐਕਸਰਸਾਈਜ਼ ਕਰਨੀ। ਬਾਈ ਜੱਫੇ ਮੇਰੇ ਤੇ ਘੁੱਗੀ ਦੋ ਜਾਣੇ, ਦੋ ਜਾਣੇ ਵੀਹ ਬਾਈ ਜੱਫੇ ਸੀ।
ਜੀ।
ਵੀ ਮੇਰੇ ਤੋਂ ਚੰਗਾ ਕੋਈ ਨਹੀਂ, ਭਾਵੇਂ ਉਹ ਭਾਵੇਂ ਫੜ ਹੋਵੇ ਚਾਹੇ ਨਾ ਫੜ ਹੋਵੇ, ਮੇਰਾ ਦਿਲ ਇਹ ਕਹਿੰਦਾ ਵੀ ਮੇਰੇ ਤੋਂ ਮੇਰੇ ਤੋਂ ਚੰਗਾ ਹੋਰ ਹੈ ਨਹੀਂ ਕੋਈ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau, ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਮਾਂ ਖੇਡ ਕਬੱਡੀ ਦੇ ਉਸ ਖਿਡਾਰੀ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਦਾ ਜ਼ਿਲ੍ਹਾ ਹੁਸ਼ਿਆਰਪੁਰ ਹੈ ਤੇ ਨਾਂ ਜੀਤ ਸਿੰਘ, ਪਰ ਸਾਡੀ ਕਬੱਡੀ ਵਾਲੇ ਉਹਨਾਂ ਨੂੰ ਜੀਤੀ, ਛੋਟੇ ਜੀਤੀ ਖਹਿਰੇ ਕਰਕੇ ਜਾਣਦੇ ਸੀ। ਤੇ ਆਓ ਫਿਰ ਆਪਾਂ ਕਰਦੇ ਹਾਂ ਸਵਾਗਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਤੁਹਾਡੇ ਸਾਰਾ ਸਰੋਤਿਆਂ ਨੂੰ।
ਜੀ, ਕੀ ਹਾਲ ਚਾਲ ਨੇ ਜੀ?
ਠੀਕ ਹੈ ਜੀ, ਬਹੁਤ ਵਧੀਆ। ਹਾਂਜੀ
ਜੀ, ਸੋ ਤੁਹਾਨੂੰ ਇੰਗਲੈਂਡ ਦੇ ਗ੍ਰੇਵਜ਼ੈਂਡ ਦੇ ਵਿੱਚ ਮਿਲ ਕੇ ਵਧੀਆ ਲੱਗਿਆ ਜੀ। ਸੋ ਆਪਾਂ ਤੁਹਾਡੀ ਕਬੱਡੀ ਦੀਆਂ ਗੱਲਾਂ ਬਾਤਾਂ ਕਰਨੀਆਂ ਨੇ ਜੀ।
ਹਾਂਜੀ
ਪਹਿਲਾਂ ਤੁਸੀਂ ਤੁਹਾਡੇ ਪਰਿਵਾਰਕ ਪਿਛੋਕੜ, ਪਿੰਡ ਬਾਰੇ ਦੱਸੋ ਜੀ।
ਹਾਂਜੀ ਮੇਰਾ ਪਿੰਡ ਦਾ ਦਬਿੱਡਾ ਰਹਾਣਾ ਜੀ, ਹੁਸ਼ਿਆਰਪੁਰ 'ਚ, ਅਤੇ ਉੱਥੇ ਦਾ ਜੰਮ ਜੰਮ ਪਲਿਆ ਜੀ ਮੈਂ।
ਜੀ।
ਹਾਂਜੀ, ਅਤੇ ਉੱਨੀ ਸੌ ਉਣੰਜਾ 'ਚ ਮੇਰਾ ਜਨਮ ਹੋਇਆ ਸੀ ਉੱਥੇ ਜੀ।
ਹੂੰ ਜੀ ਜੀ ਜੀ।
ਹਾਂਜੀ,
ਤੇ ਘਰ 'ਚ ਕਬੱਡੀ ਖੇਡਦਾ ਸੀ ਕੋਈ ਜੀ?
ਮੈਂ ਘਰ 'ਚ ਕਬੱਡੀ ਕੋਈ ਨਹੀਂ ਖੇਡਦਾ ਸੀ, ਪਰ ਮੈਂ ਮੈਨੂੰ ਅਸਲੀ ਬੜਾ ਤੋਖੀ ਦੇ ਛੋਟੇ ਜੀਤੀ ਤੋਂ ਸਾਡੇ ਪਿੰਡ ਖੇਡਣ ਆਉਂਦਾ ਹੁੰਦਾ ਸੀ, ਉਹਨਾਂ ਤੋਂ ਮੈਨੂੰ ਇੰਸਪੀਰੇਸ਼ਨ ਬਹੁਤ ਮਿਲੀ।
ਜੀ।
ਹਾਂਜੀ, ਤੋਖੀ ਦੋਏ, ਹਾਂਜੀ, ਵੱਡਾ ਛੋਟਾ ਤੋਖੀ, ਛੋਟਾ ਤੋਖੀ।
ਤੋਖੀ ਜੀ ਤੋਂ ਜੀ?
ਹਾਂਜੀ ਜੀ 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 ਹਾਂਜੀ।
ਹਾਂਜੀ ਹਾਂਜੀ, ਦੋ ਤੋਖੀ ਮਸ਼ਹੂਰ ਸੀਗੇ ਜੀ। ਹੂੰ ਤੇ ਫਿਰ ਕਿਹੜੇ ਸੰਨ ਦੇ ਵਿੱਚ ਤੁਸੀਂ ਗਰਾਊਂਡ ਦੇ ਵਿੱਚ ਆ ਜਾਂਦੇ ਹੋ, ਕਬੱਡੀ ਖੇਡਣ ਲੱਗਦੇ ਹੋ, ਕਿਹੜੇ ਵਜਨ ਤੋਂ?
ਮੈਂ ਚੌਂਹਠ 'ਚ ਖੇਲਣ ਲੱਗਾ, ਮੈਂ ਅੱਠਵੀਂ 'ਚ ਪੜ੍ਹਦਾ ਸੀ।
ਅੱਛਾ ਜੀ,
ਪਹਿਲਾਂ ਮੈਂ ਐਥਲੈਟਿਕਸ ਕਰਦਾ ਸੀ, ਪਰ ਫਿਰ ਕਬੱਡੀ 'ਚ ਮੈਂ ਆ ਗਿਆ ਤਾਂ ਉਹ ਜਿਹੜੇ ਵੱਡੇ ਮੁੰਡੇ ਸਾਰਿਆਂ ਨੂੰ ਮੈਂ ਸਟਾਪ ਕਰ ਦਿੰਦਾ ਸੀ।
ਵਾਹ ਜੀ ਵਾਹ।
ਤਾਂ ਫਿਰ ਉਹਨਾਂ ਨੇ ਮੈਨੂੰ ਕਹਿੰਦੇ ਤੂੰ ਐਥਲੈਟਿਕਸ ਰਹਿਣ ਦੇ, ਕਬੱਡੀ ਕਬੱਡੀ ਵੱਲ ਲੈ ਲੈ।
ਕਬੱਡੀ ਵਾਲੇ ਪਾਸੇ ਆ ਗਏ ਜੀ।
ਹਾਂਜੀ,
ਜੀ ਜੀ ਜੀ। ਤੇ ਨੈਸ਼ਨਲ ਸਟਾਈਲ ਵੀ ਖੇਡੇ ਹੋ ਕਿ ਇਕੱਲੀ ਸਰਕਲ ਹੀ?
ਹਾਂ, ਪਹਿਲਾਂ ਨੈਸ਼ਨਲ ਸਾਲ ਖੇਡਦਾ ਮੈਂ, ਦੋਏ ਦੋਏ ਖੇਡਦਾ, ਨੈਸ਼ਨਲ ਸਾਲ ਵੀ ਖੇਡਦਾ ਸੀ ਅਤੇ ਦੂਸਰੇ ਵੀ ਖੇਡਦਾ ਜਾਂਦੇ।
ਜੀ। ਨੈਸ਼ਨਲ ਕਿੱਥੋਂ ਤੱਕ ਖੇਡੀ ਹੈ ਜੀ?
ਨੈਸ਼ਨਲ ਦੇ ਡਿਸਟ੍ਰਿਕਟ ਲੈਂਦੇ, ਡਿਸਟ੍ਰਿਕਟ ਲੈਵਲ ਸੈਕਿੰਡ ਆਏ ਸੀ ਸਿਕਸਟੀ ਫਾਈਵ 'ਚ।
ਜੀ।
ਹਾਂਜੀ ਹਾਂਜੀ, ਅਤੇ ਸੈਮੀ ਫਾਈਨਲ 'ਚ ਅਸੀਂ ਹਾਰੇ ਦੂਸਰੀ ਵੀ ਜਿਹੜੀ ਦੂਸਰੀ ਕਬੱਡੀ ਆ, ਇਹ ਵੀ ਇਹ ਵੀ ਸਰਕਲ ਸਟਾਈਲ ਵੀ।
ਅੱਛਾ ਜੀ। ਹੂੰ
ਹਾਂਜੀ, ਮੇਰਾ ਲਾਸਟ ਮੈਚ ਉੱਥੇ ਪੈਂਹਠ ਵਾਲਾ ਸੀਗਾ ਜੀ, ਸਿਕਸਟੀ ਫਾਈਵ 'ਚ ਜੀ।
ਜੀ ਜੀ
ਫਿਰ ਮੈਂ ਸਿਕਸ ਸਿਕਸਟੀ ਸੈਵਨ ਇੱਥੇ ਆ ਗਿਆ ਸੀ ਜੀ।
ਜੀ। ਇੱਥੇ ਤੁਸੀਂ ਸਟੱਡੀ ਬੇਸ ਤੇ ਆਏ ਸੀ ਕਿਵੇਂ ਜੀ?
ਹਾਂਜੀ,
ਇੱਥੇ ਤੁਸੀਂ ਕਿਵੇਂ ਆਉਣਾ ਹੋਇਆ ਤੁਹਾਡਾ, ਇੰਗਲੈਂਡ ਕਿਵੇਂ ਆਏ ਹੋ?
ਮੇਰੇ ਮਾਂ ਬਾਪ ਇੱਥੇ, ਮੇਰਾ ਬਾਪ ਇੱਥੇ ਪਹਿਲਾਂ ਰਹਿੰਦੇ ਸੀ। ਹਾਂਜੀ, ਮੇਰੇ ਡੈਡ ਡੈਡ ਇੱਥੇ, ਹਾਂਜੀ, ਮੇਰੇ ਸਿਸਟਰ ਡੈਡ ਪਹਿਲਾਂ ਇੱਥੇ ਰਹਿੰਦੇ ਸੀ।
ਅੱਛਾ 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 ਜੀ। ਮਤਲਬ ਤੁਹਾਡਾ ਜਿਹੜਾ ਪਰਿਵਾਰ ਸੀ ਪਹਿਲਾਂ ਇੱਥੇ ਹੀ ਸੀ।
ਹਾਂਜੀ ਜੀ, ਹਾਂ, ਅਤੇ ਉਹਦੇ ਉਹ ਫਿਰ ਡੈਡ ਨੇ ਮੈਨੂੰ ਇੱਥੇ ਮੰਗਵਾਇਆ ਸੀ ਜੀ।
ਹੂੰ ਜੀ। ਤੇ ਉੱਥੇ ਫਿਰ ਤੁਸੀਂ ਪੈਂਹਠ ਤੱਕ ਖੇਡੀ, ਓਪਨ ਉੱਥੇ ਕਿੰਨੀ ਖੇਡੀ ਹੈ ਇੰਡੀਆ 'ਚ?
ਉਹਨੇ ਵੇ- ਉੱਥੇ ਮੈਂ ਵੇਟ ਲਈ ਖੇਲਦਾ, ਛੋਟਾ ਸੀ ਸਕੂਲ 'ਚ ਜਦੋਂ ਆਇਆ ਸੀ।
ਅੱਛਾ
ਹਾਂ, ਉਹ ਇੱਕ ਇੱਕ ਦੋ ਮੈਚ ਓਪਨ 'ਚ ਖੇਡਿਆ, ਪਰ ਉਹ ਛੋਟਾ ਸੀ ਮੈਂ ਉਦੋਂ।
ਜੀ।
ਜੀ
ਤੇ ਫਿਰ ਇੱਥੇ ਆ ਕੇ ਵੱਡੇ ਜੀਤੀ ਖਹਿਰੇ ਨਾਲ ਜੋੜੀ ਉਰੇ ਆ ਕੇ ਬਣਦੀ ਇੰਗਲੈਂਡ?
ਇੱਥੇ ਹਾਂਜੀ ਹਾਂ, ਜੋ ਸਤਾਹਠ ਜਿੱਥੇ ਆਏ ਨਾ ਜੀ, ਅਤੇ ਅਠਾਹਠ 'ਚ ਪਹਿਲੀ ਟੀਮ ਬਰਮਿੰਘਮ ਤੋਂ ਆਈ ਖੇਲਣ ਇੱਥੇ ਜੀ, ਅਤੇ ਉਹਨਾਂ ਦੇ ਅਗੇਂਸਟ ਖੇਲਿਆ ਤਾਂ ਉਦੋਂ ਖਹਿਰਾ ਉਸ ਮੈਚ ਨਹੀਂ ਖੇਡਿਆ ਸੀ ਪਹਿਲੇ 'ਚ, ਪਰ ਉਹਦੇ ਵਿੱਚ ਜਿੰਨੇ ਨੰਬਰ ਸਾਰੇ ਮੇਰੇ ਸੀਗੇ।
ਹੂੰ ਜੀ। ਵਾਹ ਜੀ ਵਾਹ, ਸਾਰੀਆਂ ਸਟਾਪਾਂ ਤੁਹਾਡੇ ਸੀ,
ਹਾਂਜੀ ਸਰ, ਸਟਾਪ। ਹਾਂਜੀ, ਮੈਂ ਕਬੱਡੀ ਵੀ ਪਾ ਲੈਂਦਾ, ਦੋਏ ਦੋਏ ਕੰਮ ਕਰ ਲੈਂਦਾ, ਕਬੱਡੀ ਵੀ ਪਾ ਲੈਂਦਾ ਸੀ ਜੀ।
ਆਲ ਰਾਉਂਡਰ ਸੀ ਤੁਸੀਂ?
ਹਾਂਜੀ, ਪਰ ਜ਼ਿਆਦਾ ਮੈਨੂੰ ਸਾਡੇ ਕੋਲ ਜਾਫੀਆਂ ਦੀ ਜ਼ਰੂਰਤ ਹੁੰਦੀ ਸੀ, ਸਾਡੇ ਕੋਲ ਰੇਡਰ ਬਹੁਤ ਜ਼ਿਆਦਾ ਸੀਗੇ, ਇਸ ਕਰਕੇ ਮੈਨੂੰ ਉਹਨਾਂ ਉੱਧਰ ਇੱਧਰ ਹੀ ਰੱਖਦੇ ਸੀ।
ਹੂੰ ਹੂੰ
ਹਾਂਜੀ।
ਜੀ, ਬਸ ਜਿੱਧਰ ਲੋਟ ਆਉਂਦਾ ਉੱਧਰ ਹੀ ਵਰਤਣਾ ਤੁਹਾਨੂੰ ਜੀ। ਜੀ ਜੀ। ਤੇ ਇੱਥੇ ਆ ਕੇ ਕਿਹੜੀ ਟੀਮ ਦੇ ਵਿੱਚ ਖੇਡੇ ਤੁਸੀਂ, ਕਿੰਨੇ ਸਾਲ ਖੇਡੇ?
ਮੈਂ ਅਠਾਹਠ ਤੋਂ ਲੈ ਕੇ ਪਝੱਤਰ ਤੱਕ ਖੇਡਿਆ ਜੀ। ਫਿਰ ਮੇਰੇ ਗੋਡੇ ਸੱਟ ਲੱਗ ਗਈ ਸੀ, ਆਪਰੇਸ਼ਨ ਹੋ ਗਿਆ ਸੀ, ਅਤੇ ਫਿਰ ਛੱਡ ਕੇ ਫਿਰ ਮੈਂ ਫਿਰ ਮੈਂ ਕਰਾਟੇ ਕਰਨ ਲੱਗ ਪਿਆ।
ਹੂੰ
ਫਿਰ ਬਲੈਕ ਬੈਲਟ ਕਰਾਟੇ ਵੀ ਕੀਤੀ, ਸੈਵਨਟੀ ਸੈਵਨਟੀ ਏਟ ਬਲੈਕ ਬੈਲਟ ਕੀਤੀ ਜੀ, ਮੈਂ ਕਰਾਟੇ ਵੀ ਨਾਲ ਕਰਦਾ ਸੀ।
ਹੂੰ ਜੀ ਜੀ, ਵਾਹ ਜੀ ਵਾਹ। ਤੇ ਫਿਰ ਤਿਹੱਤਰ ਦੇ ਵਿੱਚ ਜਿਹੜੀ ਟੀਮ ਗਈ ਉਹਦਾ ਤੁਸੀਂ ਹਿੱਸਾ ਬਣੇ ਸੀ ਕਿ ਨਹੀਂ ਜੀ?
ਹਾਂਜੀ ਹਾਂ, ਜਿਹੜੀ ਸੈਵਨਟੀ ਥ੍ਰੀ ਟੀਮ ਗਈ ਪਹਿਲਾਂ, ਹਾਂਜੀ ਉਹਨਾਂ ਨਾਲ।
ਇੰਡੀਆ ਜੀ?
ਹਾਂਜੀ, ਇੰਡੀਆ ਦੇ ਗਏ, ਹਾਂਜੀ ਉਦੋਂ ਨਾਲ ਗਿਆ ਸੀ। ਹਾਂਜੀ,
ਹੂੰ ਕਿਵੇਂ ਦਾ ਰਿਹਾ ਪ੍ਰਦਰਸ਼ਨ ਤੁਹਾਡਾ ਫਿਰ ਉਸ ਟਾਈਮ?
ਬਹੁਤ ਵਧੀਆ, that's best performance ਮੈਂ ਜ਼ਿੰਦਗੀ ਦਾ, ਗੁੱਡ ਵੈਰੀ ਗੁੱਡ ਐਕਸਪੀਰੀਅੰਸ। ਹਾਂਜੀ ਹਾਂ।
ਅੱਛਾ ਜੀ। ਕਿੰਨੇ ਕੁ ਜੱਫੇ ਲਾਏ ਫਿਰ ਤੁਸੀਂ ਉਦੋਂ?
ਪਹਿਲਾ ਮੈਚ ਸਾਡਾ ਸੰਗਰੂਰ ਵਿੱਚ ਹੋਇਆ ਸੀ।
ਹੂੰ
ਮੇਰੇ ਖਿਆਲ ਸਾਰੇ ਜਾਫੀਆਂ ਦੋ ਦੋ ਤਿੰਨ ਤਿੰਨ ਜੱਫੇ ਹਰ ਇੱਕ ਨੂੰ ਲੱਗੇ ਮੇਰੇ।
ਅੱਛਾ ਜੀ।
ਜਿੰਨੇ ਇੰਡੀਆ ਦੇ ਮੈਚ ਖੇਡਿਆ, ਮੇਰਾ ਕੋਈ ਜਾਫ ਕੋਈ ਰੇਡਰ ਨਹੀਂ ਕਹਿ ਸਕਦਾ ਵੀ ਮੈਨੂੰ ਜੱਫਾ ਕਿਸੇ ਮੈਚ ਨਹੀਂ ਲੱਗਾ। ਦੋ ਦੋ ਤਿੰਨ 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 ਲੱਗ ਹਰ ਇੱਕ ਜਾਫੀ ਲੱਗੇ।
ਜੀ, ਵਾਹ ਜੀ ਵਾਹ, ਮਤਲਬ ਹਰ ਇੱਕ ਨੂੰ ਫੜਿਆ ਤੁਸੀਂ?
ਹਾਂਜੀ, ਹਰ ਇੱਕ ਨੂੰ।
ਹੂੰ
ਜੀ ਜੀਤਾ, ਜੱਤਾ, ਸੋਤਾ, ਜੋ ਜੋਤਾ, ਸੱਤਾ ਅਤੇ ਸੱਤਾ।
ਜੋ ਜੋਤਾ ਜੀ।
ਹਾਂਜੀ, ਸੱਤਾ ਸੀਗੇ ਅਤੇ ਇੱਕ ਤਾਰਾ ਸੀ ਅਰਸਾਲ,
ਹੂੰ ਹਾਂਜੀ
ਅਤੇ ਇਹਨਾਂ ਨੂੰ ਸਾਰਿਆਂ ਨੂੰ ਕੌਡਾ ਕੌਡਾ ਸੀ। ਹਾਂਜੀ, ਕੌ ਹਾਂ ਕੌਡਾ, ਹਾਂ ਕੌ ਕੌ ਦੇਵੀ ਦਿਆਲ ਵੀ ਸਾਡੇ ਸੰਗਰੂਰ ਪਹਿਲਾ ਮੈਚ ਖੇਡਿਆ।
ਹਾਂਜੀ ਹਾਂਜੀ, ਹਰਕੇਵਲ ਸਿੰਘ ਕੌਡਾ ਜੀ। ਜੀ, ਦੇਵੀ ਦਿਆਲ ਜੀ ਵੀ ਸੀ।
ਹਾਂਜੀ, ਪਹਿਲਾ ਸੰਗਰੂਰ ਮੈਚ ਸਾਡਾ ਖੇਡਿਆ, ਉਹ ਤੋਂ ਬਾਅਦ 'ਚ ਨਹੀਂ ਖੇਡਿਆ ਜੀ।
ਜੀ ਜੀ ਜੀ।
ਜੀ
ਤੇ ਉਸ ਤੋਂ ਬਾਅਦ ਫਿਰ ਜਦੋਂ ਉੱਧਰੋਂ ਟੀਮ ਆਉਂਦੀ ਹੈ ਇੱਧਰ ਆਪਣੇ ਇੰਡੀਆ ਤੋਂ ਇੰਗਲੈਂਡ, ਫਿਰ ਉਦੋਂ ਵੀ ਤੁਸੀਂ ਇੰਗਲੈਂਡ ਦੀ ਟੀਮ ਦਾ ਹਿੱਸਾ ਬਣੇ?
ਜੀ ਜੀ ਹਾਂਜੀ। ਨਹੀਂ, ਉਦੋਂ ਮੇਰੇ ਗੋਡੇ ਸਭ ਆਉਂਦੇ ਤੇ ਥੋੜ੍ਹੇ ਸੱਟ ਲੱਗ ਗਈ ਗੋਡੇ 'ਤੇ, ਗੋਡੇ ਦਾ ਮੇਰਾ ਆਪਰੇਸ਼ਨ ਹੋਇਆ ਸੀ, ਅਤੇ ਉਹ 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 ਨਹੀਂ ਉਹ ਖੇਡਿਆ ਜੀ ਮੈंने।
ਇੱਥੇ ਆ ਕੇ ਨਾ, ਇੰਗਲੈਂਡ ਦੇ ਵਿੱਚ ਆ ਕੇ ਜਾਂ ਆਪਾਂ ਕਿਸੇ ਮੁਲਕ ਦੇ ਵਿੱਚ ਜਾਂਦੇ ਹਾਂ ਤਾਂ ਇੱਥੇ ਜਿਹੜੀ ਲਾਈਫ ਹੈ ਬਹੁਤ ਟਫ ਹੈ ਜੀ, ਸਮਾਂ ਬਹੁਤ ਔਖਾ ਨਿਕਲਦਾ।
ਬਹੁਤ ਟਫ। ਹਾਂਜੀ ਹਾਂਜੀ ਹਾਂਜੀ, ਅੱਠ ਅੱਠ ਦਸ ਅੱਠ ਅੱਠ ਦਸ ਦਸ ਘੰਟੇ ਕੰਮ ਕਰਕੇ ਘਰ ਆ ਕੇ ਫਿਰ ਮਿਹਨਤ ਕਰਨੀ, ਨੱਠਣ ਜਾਣਾ, ਐਕਸਰਸਾਈਜ਼ ਕਰਨੀ, ਵੇਟ ਜਾਂ ਕੋਈ ਵੀ ਕਰਨਾ, ਡੰਡ ਬੈਠਕ ਕੱਢਣੀਆਂ, ਤਾਂ ਭਾਈ ਬਹੁਤ ਹਾਰਡ ਹਾਰਡ ਸਟਰਗਲ ਸੀ।
ਤੁਸੀਂ ਕਿਵੇਂ ਕੱਢਦੇ ਸੀ ਮਿਹਨਤ ਵਾਸਤੇ ਜੀ?
ਜਿੱਦਾਂ ਅੱਜ ਕੱਲ੍ਹ ਪਲੇਅਰ ਆ ਪ੍ਰੋਫੈਸ਼ਨਲ ਆ, ਉਹ ਇਸ ਡਿਫਰੈਂਟ ਚੀਜ਼ ਹੋ ਜਾਂਦੀ ਨਾ, ਜਦੋਂ ਤੁਸੀਂ ਅੱਠ ਦਸ ਘੰਟੇ ਕੰਮ ਵੀ ਕਰਨਾ ਜਾਂ ਪੰਜਾਹ ਚਾਲੀ ਪੰਜਾਹ ਸੱਠ ਘੰਟੇ ਹਫ਼ਤੇ 'ਚ ਕੰਮ ਕਰਨਾ, ਫਿਰ ਤੁਸੀਂ ਮਿਹਨਤ ਵੀ ਉਹਨ ਕਰਨੀ, ਫਿਰ ਇਸ ਬਹੁਤ ਟਫ ਟਫ ਸੀ ਅੱਜ ਸਾਡੇ ਵਾਸਤੇ। ਹਾਂਜੀ, ਬਹੁਤ ਟਫ ਸੀ ਜੀ।
ਹਾਂਜੀ, ਔਖਾ ਬਹੁਤ ਸੀਗਾ ਜੀ। ਵਜਨ ਕਿੰਨਾ ਰਿਹਾ ਤੁਹਾਡਾ ਜੀ?
ਵਜਨ ਮੇਰਾ ਪਝੱਤਰ ਕਿਲੋ ਸੀ, ਬਹੁਤ ਲਾਈਟ ਵੇਟ ਸੀ ਇੰਨੇ ਤਾਂ।
ਅੱਛਾ, ਇੰਨੇ ਰਿਹਾ। ਕਿੰਨਾ ਟਾਈਮ ਲਾਉਂਦੇ ਸੀ ਪ੍ਰੈਕਟਿਸ ਕਰਦੇ, ਕੀ ਕਰਦੇ ਸੀ?
ਪ੍ਰੈਕਟਿਸ ਮੈਂ ਆਈ ਵਾਸ ਫਿਟੈਸਟ। ਜਦੋਂ ਇੰਗਲੈਂਡ ਉਹ ਇੰਡੀਆ ਟੀਮ ਗਈ ਨਾ, ਮੈਂ ਤੇ ਇੱਕ ਕੇਬਲ ਕਵੈਂਟਰੀ ਵਾਲਾ, we were the fittest player ਸਾਰਿਆਂ ਨੂੰ।
ਹਾਂਜੀ। ਕੇਬਲ ਕਮੈਂਟਰੀ ਵਾਲੇ ਜਿਹਨੂੰ ਕੇਬਲ ਪਾਸਲਾ ਕਹਿੰਦੇ ਨੇ ਜੀ?
ਕੇਬਲ ਪਾਸ, ਹਾਂਜੀ ਹਾਂਜੀ।
ਜੀ।
ਤੇ ਮੈਂ ਬਹੁਤ ਫਿਟ ਸੀ। ਮੈਂ ਤਾਂ ਰਨਿੰਗ ਦੀ ਟ੍ਰੇਨਿੰਗ ਬਹੁਤ ਕਰਦਾ ਸੀ, ਰਨਿੰਗ ਵਾਈਜ਼ ਮੈਂ ਬਹੁਤ ਫਿਟ ਸੀ। ਬਾਕੀ ਤਾਂ ਐਕਸਰਸਾਈਜ਼ ਕਰਦੇ ਕਰਦੇ ਸੀ ਨਾ। ਮੇਰੀ ਮੇਰੇ ਰਨਿੰਗ ਸਪ੍ਰਿੰਟਸ ਵਗੈਰਾ ਬਹੁਤ ਲਾਉਂਦਾ ਸੀ, ਉਹਦੇ ਨਾਲ ਮੈਂ ਤਾਂ ਹੀ ਮੇਰਾ ਭਾਰ ਨਹੀਂ ਵੱਧਦਾ, ਮੈਂ ਫਿਟ ਬਹੁਤ ਸੀ ਜੀ।
ਹੂੰ। ਤੇ ਫਿਰ ਕਿਵੇਂ ਜਿਹਾ ਲੱਗਦਾ ਇੱਥੇ, ਕਿਉਂਕਿ ਆਪਣੀ ਉਧਰ ਦੀ ਲਾਈਫ ਤੇ ਇੱਧਰ ਦਾ ਫਰਕ ਬਹੁਤ ਹੈ ਜੀ।
ਬਹੁਤ, ਹਾਂਜੀ, ਲੱਖਾਂ ਕੋਹਾਂ ਦਾ ਫਰਕ ਬਿਲਕੁਲ।
ਨਹੀਂ, ਬਿਲਕੁਲ ਫਰਕ ਫਰਕ ਕਬੱਡੀ ਦਾ ਵੀ ਹੈ ਨਾ ਜੀ, ਜਿਹੜੀ ਤੁਹਾਡੇ ਵੇਲੇ ਸੀ ਤੇ ਅੱਜ ਹੈ, ਫਿਰ ਇਹ ਤੁਹਾਨੂੰ ਕਿਵੇਂ ਲੱਗਦਾ ਜੀ?
ਕਬੱਡੀ, ਹਾਂ ਸੀ ਪਹਿਲਾਂ ਕਬੱਡੀ ਸੀ, ਜਿਹੜੇ ਮੇਨ ਸਕਿੱਲ ਸੀ, ਜਦੋਂ ਜਿਹੜੇ ਜਾਫੀ ਸੀ ਉਹ ਦੂਜਿਆਂ ਪਲੇਅਰਾਂ ਨੂੰ ਸਰਵਾਈਵ ਕਰਨਾ, ਜਿੱਦਾਂ ਆਪਣੇ ਕੁਕੜੀ ਦੇ ਮਗਰ ਚੂਚੇ ਹੀ ਲੱਗੇ ਹੁੰਦੇ, ਹਰ ਇੱਕ ਨੂੰ ਬਚਾਉਣਾ ਹੁੰਦਾ, ਇੱਦਾਂ ਸਾਨੂੰ ਜਾਫੀਆਂ ਨੇ ਇਹ ਹਾਰਡੈਸਟ ਬਿਟ ਸੀਗਾ ਪਹਿਲਾਂ ਜਦੋਂ ਖੇਡੇ ਹਾਂ ਵੀ ਜਿਹੜੇ ਬਾਕੀ ਉਦੋਂ ਹੁੰਦੇ ਜਿਹੜਾ ਮਰਜ਼ੀ ਟੱਚ, ਜਿਹਨੂੰ ਮਰਜ਼ੀ ਟੱਚ ਕਰ ਸਕਦੇ ਸੀ ਕਬੱਡੀ ਵਾਲੇ।
ਹੂੰ।
ਹੁਣ ਕਬ ਜਾਫੀ ਵੱਖਰੇ ਖੜ੍ਹਦੇ ਆ, ਰੇਡਰ ਵੱਖਰੇ ਖੜ੍ਹਦੇ ਆ।
ਹਾਂਜੀ
ਉਹਨਾਂ ਜ਼ਮਾਨੇ ਸਾਰੇ ਇਕੱਠੇ ਖੜ੍ਹਦੇ ਸੀ।
ਹਾਂਜੀ।
ਅਤੇ ਉਹ ਇਹ ਵੀ ਇਹ ਵੀ ਇੱਕ ਸਕਿੱਲ ਹੁੰਦੀ ਸੀ ਇਟਸੈਲਫ, ਬਾਕੀਆਂ ਨੂੰ ਬਾਕੀਆਂ ਨੂੰ ਬਚਾਉਣਾ, ਹਾਂਜੀ।
ਹੂੰ।
ਅਤੇ ਫਿਰ ਸਾਹ ਸਾਹ ਨਾਲ ਕਬੱਡੀ ਸੀ ਇੱਥੇ, ਹੁਣ ਤਾਂ ਸਾਹ ਨਾਲ ਕਬੱਡੀ ਨਹੀਂ ਆ ਜੀ।
ਹਾਂਜੀ।
ਜੀ
ਕਿਵੇਂ ਲੱਗਦਾ ਵੀ ਇਹ ਜਿਵੇਂ ਪਹਿਲੀ ਤੁਹਾਡੇ ਸਾਹਾਂ ਤੇ ਸੀ ਨਾ, ਤੁਹਾਡੇ ਗਲ ਕੰਨੀ ਨਿਗਾਹ ਰੱਖਦੇ ਵੀ ਜੇ ਸਾਹ ਲੈ ਗਿਆ ਤਾਂ ਨੰਬਰ ਜਾਫੀ ਨੂੰ ਦੇ ਜਾਂਦੇ ਜੀ।
ਇਹ ਹੁੰਦਾ ਸੀ ਇੰਡੀਆ 'ਚ, ਜਦੋਂ ਅਸੀਂ ਗਏ ਨਾ ਜੀ, ਸਾਹ ਲੈਂਦੇ ਸੀ ਪਲੇਅਰ।
ਨਹੀਂ, ਫਿਰ ਹੁਣ ਕਿਵੇਂ ਲੱਗਦਾ ਜਦੋਂ ਤੀਹ ਸੈਕਿੰਡ ਦੀ ਹੋ ਗਈ, ਇਹ ਸੌਖਾ ਹੈ ਕਿ ਉਹ ਸੌਖਾ ਸੀ?
ਇਹ ਤੇ ਇਹ ਮੇਰੇ ਹਿਸਾਬ ਨਾਲ ਗਲਤ ਹੈ ਜੀ। ਇਹ ਜਿਹੜੇ ਰੇਡਰ ਆ ਉਹਦੀ ਐਡਵਾਂਟੇਜ ਬਹੁਤ ਹੈ ਉਹਨੂੰ ਉਹਨੂੰ ਇਹ ਇਸ ਗੱਲ ਦੀ ਨਾ।
ਹੂੰ
ਅਤੇ ਇਹ ਮੇਰੇ ਮੇਰੇ ਹਿਸਾਬ ਨਾਲ ਇਹ ਜਿਹੜੇ ਜਾਫੀ ਨੂੰ ਡਿਸਐਡਵਾਂਟੇਜ ਹੈ ਜਿਹੜੀ ਇਹ ਇਸ ਵੇਲੇ ਕਬੱਡੀ, ਹਾਂਜੀ।
ਹੂੰ। ਤੁਹਾਡੇ ਪਰਿਵਾਰ ਦੇ ਵਿੱਚੋਂ ਅੱਗੇ ਵੀ ਖੇਡਿਆ ਜੀ ਕੋਈ ਕਬੱਡੀ? ਕਿੰਨੇ ਬੱਚੇ ਨੇ ਤੁਹਾਡੇ?
ਨਹੀਂ ਜੀ, ਬੱਚੇ ਮੇਰੇ ਇੱਥੇ ਮੇਰੀਆਂ ਤਿੰਨ ਬੇਬੀਆਂ, ਉਹ ਉਹ ਨਹੀਂ ਪੜ੍ਹ ਲਿਖ ਕੇ ਤਾਂ ਆਪਣੇ ਕਾਰੋਬਾਰ ਕਰਦੀਆਂ। ਹਾਂਜੀ ਜੀ।
ਅੱਛਾ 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 ਜੀ। ਮਤਲਬ ਕਿ ਪਹਿਲਾਂ ਫਾਦਰ ਸਾਹਿਬ ਜਾਂ ਕੋਈ ਹੋਰ ਤਾਂ ਨਹੀਂ ਖੇਡਦਾ ਸੀ ਕਬੱਡੀ?
ਨਹੀਂ ਜੀ, ਨਹੀਂ ਨਹੀਂ।
ਜੀ। ਤੁਹਾਡੇ ਪਿੰਡ ਦੇ ਵਿੱਚੋਂ ਤੁਹਾਨੂੰ ਦੇਖ ਕੇ ਜਾਂ ਕੋਈ ਬਾਅਦ ਦੇ ਵਿੱਚ ਕਬੱਡੀ ਖੇਡਣ ਲੱਗਿਆ?
ਪਹਿਲਾਂ ਮੈਂ ਤਾਂ ਖੇਡਦਾ ਸੀ, ਇੱਕ ਅਮਰੀਕ ਸੀ, ਕਾਫੀ ਹੁਸ਼ਿਆਰਪੁਰ ਦਾ ਬਹੁਤ ਤਕੜਾ ਪਲੇਅਰ ਸੀ ਉਹ। ਉਹ ਮੇਰੇ ਤਾਏ ਦਾ ਬੇਟਾ ਸੀਗਾ, ਉਹ ਉਹ ਬਹੁਤ ਅੱਛਾ ਪਲੇਅਰ ਸੀ। ਹਾਂਜੀ ਜੀ।
ਜੀ। ਤੇ ਹੋਰ ਉਸ ਤੋਂ ਬਾਅਦ ਫਿਰ ਤੁਹਾਡੇ ਪਿੰਡ ਦੀ ਟੀਮ ਨਹੀਂ ਖੜੀ ਹੋਈ?
ਸਾਡੇ ਪਿੰਡ ਦੇ ਇੱਕ ਖੜੇ ਹੋਏ ਸੀ, ਪਰ ਇੰਨੇ ਇੰਨੇ ਵੇਟ ਵਾਲੀ ਸੀ, ਇੰਨੀ ਵੱਡੀ ਨਹੀਂ ਹੋਈ। ਹਾਂਜੀ ਜੀ।
ਹੂੰ। ਮਤਲਬ ਤੁਸੀਂ ਇੱਥੇ ਕਬੱਡੀ ਬੇਸ ਤੇ ਨਹੀਂ, ਫਾਦਰ ਸਾਹਿਬ ਲੈ ਕੇ ਆਏ ਤੁਹਾਨੂੰ ਤਾਂ।
ਨਹੀਂ ਨਹੀਂ, ਹਾਂਜੀ, ਮੈਂ ਤਾਂ ਪਹਿਲਾਂ, ਹਾਂਜੀ, ਮੈਂ ਮੇਰਾ ਫਾਦਰ ਇੱਥੇ ਪਹਿਲਾਂ ਸੀ। ਹਾਂਜੀ ਹਾਂਜੀ।
ਹੂੰ। ਜੇ ਫਾਦਰ ਸਾਹਿਬ ਇੱਥੇ ਨਾ ਹੁੰਦੇ ਫਿਰ ਤਾਂ ਇੰਡੀਆ ਕਬੱਡੀ ਖੇਡਦੇ ਜੀ।
ਫੇਰ ਇੰਡੀਆ ਹਾਂਜੀ
ਜਿਵੇਂ ਉਸ ਟਾਈਮ ਤੇ, ਪਰ ਤੁਸੀਂ ਤਾਂ ਪੈਂਹਠ ਕਿਲੋ ਤੋਂ ਬਾਅਦ ਇੱਥੇ ਆ ਕੇ ਓਪਨ ਖੇਡੀ ਆ ਨਾ ਜੀ, ਕਿਉਂਕਿ ਮੈਂ ਚੈਂਪੀਅਨਸ਼ਿਪ ਦੀ ਗੱਲ ਕਰਦਾ ਸੀ ਨਾ।
ਜੀ ਜੀ ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਜੀ।
ਫਿਰ ਇੱਥੇ ਕਿੰਨੇ ਕੁ ਟੂਰਨਾਮੈਂਟ ਨੇ ਜਿਹੜੇ ਤਾਂ ਤੁਸੀਂ ਖੇਡਦੇ ਰਹੇ?
ਇੱਥੇ ਮੈਂ ਸਾਰੇ ਜਿੰਨੇ ਕੋਈ ਵੀ ਟੂਰਨਾਮੈਂਟ ਛੱਡਿਆ ਨਹੀਂ।
ਟੀਮ ਕਿਹੜੀ ਤੁਹਾਡੀ?
ਗਰੇ ਜੀ ਐਨ ਜੀ ਗ੍ਰੇਵਜ਼ੈਂਡ ਖੇਡਿਆ, ਇਸ ਹੋਰ ਕਿਸੇ ਟੀਮ ਲਈ ਖੇਲੇ, ਇਹ ਇਹਦੇ ਵਾਸਤੇ ਖੇਡਿਆ। ਹਾਂਜੀ, ਇਹਦਾ ਫਾਊਂਡਰ ਮੈਂਬਰ ਸੀ, ਇਹ ਕਲੱਬ ਅਸੀਂ ਸ਼ੁਰੂ ਕੀਤਾ ਹੈ।
ਮੈਂ ਤੁਸੀਂ ਸ਼ੁਰੂਆਤ ਕੀਤੀ ਜਦੋਂ?
ਹਾਂਜੀ, ਇਹੋ ਫਿਰ ਅਸੀਂ ਉਸ ਸਾਲ ਦੋ ਕੁ ਸਾਲ ਬਾਅਦ ਭੰਗੜਾ ਜੀ ਯੁਗਨੂ ਗਰੁੱਪ ਸੀ, ਉਹ ਵੀ ਸ਼ੁਰੂ ਕੀਤਾ। ਅੱਜ ਵੀ ਚੱਲਦਾ, ਸਾਡੇ ਕੋਲ ਆਪਣਾ ਸਟੇਡੀ ਸਟੂਡੀਓ ਆ, ਅੱਜ ਵੀ ਚੱਲਦਾ।
ਜੀ ਜੀ ਜੀ।
ਹਾਂਜੀ
ਤੇ ਉਸ ਤੋਂ ਬਾਅਦ ਜਿਵੇਂ ਕਬੱਡੀ ਦੇ ਨਾਲ ਨਾਲ ਤੁਸੀਂ ਭੰਗੜੇ ਦੀ ਵੀ ਗੱਲ ਕਰ ਲਈ ਹੈ ਨਾ ਜੀ, ਇਹ ਇਹ ਚੀਜ਼ਾਂ ਨੂੰ ਸਾਰੀਆਂ ਤੁਸੀਂ ਲੈ ਕੇ ਚੱਲੇ।
ਜੀ।
ਤੇ ਇੱਥੇ ਜਦੋਂ ਟੀਮਾਂ ਬਣਨੀਆਂ ਸ਼ੁਰੂ ਹੋਈਆਂ ਨੇ, ਪਹਿਲਾਂ ਤੁਹਾਡੀ ਟੀਮ ਬਣਾਈ ਤੁਸੀਂ, ਉਸ ਤੋਂ ਬਾਅਦ ਵੀ ਟੀਮ ਬਣਾਈ ਫਿਰ ਗ੍ਰੇਵਜ਼ੈਂਡ ਦੀ ਆਪ, ਮਤਲਬ ਪਲੇਅਰ ਲੈ ਕੇ ਆਏ ਹੋ ਤੁਸੀਂ, ਖੜਾਏ ਨੇ?
ਨਹੀਂ, ਉਹ ਜਿਹੜੇ ਇੱਥੇ ਇੰਡੀਆ ਤੋਂ ਜੀ?
ਹਾਂਜੀ
ਨਹੀਂ, ਇੰਡੀਆ ਤੋਂ ਹਾਂ, ਸਾਡੇ ਬਾਕੀ ਦੇ ਜਿਹੜੇ ਹੋਰ ਪ੍ਰਮੋਟਰ ਹੈਗੇ ਉਹ ਲੈ ਕੇ ਆਉਂਦੇ ਜੀ, ਪਰ ਅਸੀਂ ਨਹੀਂ। ਨਹੀਂ, ਮੈਂ ਨਹੀਂ ਜੀ। ਮੈਂ ਨਾ ਫਿਰ ਜੋ ਕਬੱਡੀ ਪਚੱਤਰ ਛੱਡ ਕੇ ਨਾ ਫਿਰ ਮੈਂ ਕਰਾਟੇ ਕਰਨ ਲੱਗ ਪਿਆ ਜੀ। ਤੇ ਫਿਰ ਮੈਂ ਕਰਾਟੇ ਕੀਤਾ, ਚਾਰ ਪੰਜ ਸਾਲ ਕੀਤੀ ਕਰਾਟੇ। ਹਾਂਜੀ, ਫਿਰ ਮੈਂ ਬਲੈਕ ਬੈਲਟ ਕੀਤੀ, ਸੈਕਿੰਡ ਫਸਟ ਟਾਈਮ ਸੈਕਿੰਡ ਟਾਈਮ ਕੀਤੀ।
ਜੀ ਜੀ।
ਹਾਂਜੀ, ਫਿਰ ਉਹ ਕਰਾਟੇ 'ਚ ਮੇਰਾ ਬਹੁਤ ਸ਼ੌਕ ਜ਼ਿਆਦਾ ਹੋ ਗਿਆ ਸੀ। ਹਾਂਜੀ,
ਬੈਸਟ ਰੇਡਰ ਕਿੰਨੇ ਕੁ ਵਾਰੀ ਰਹੇ ਹੋ ਤੁਸੀਂ? ਬੈਸਟ ਰੇਡਰ ਜਾਂ ਜਾਫੀ, ਕਿਉਂਕਿ ਆਲ ਰਾਉਂਡਰ ਸੀ ਨਾ ਤੁਸੀਂ, ਇੱਕ ਮੈਚ ਦੇ ਵਿੱਚ ਕਿੰਨੇ ਕੁ ਜੱਫੇ ਲਾਏ ਹੋਣਗੇ?
ਜਾਫੀ ਬੈਸਟ ਸਾਡਾ ਸੀਗਾ ਜੀ ਉੱਥੇ ਇੰਡੀਆ ਦੇ ਟੂਰ ਦਾ ਜਿਹੜਾ ਜਲੰਧਰ ਵਾਲਾ ਅਸੀਂ ਮੈਚ ਖੇਡਿਆ, ਅਸੀਂ ਵੀਹ ਜਾਂ ਬਾਈ, ਵੀਹ ਜਾਂ ਬਾਈ ਬਾਈ ਜੱਫੇ ਮੇਰੇ ਤੇ ਘੁੱਗੀ ਦੋ ਜਣੇ, ਦੋ ਜਣੇ ਵੀਹ ਬਾਈ ਜੱਫੇ ਸੀ।
ਜੀ।
ਇੰਨੇ ਜੱਫੇ ਬਹੁਤ ਹੁੰਦੇ ਹਨ ਜੀ, ਸਪੈਸ਼ਲੀ ਇੰਡੀਆ ਇੰਡੀਆ ਦੇ ਅਗੇਂਸਟ।
ਅੱਛਾ ਜੀ।
ਇੱਕ ਮੈਂ ਜਾਫੀ ਸੀ, ਇੱਕ ਘੁੱਗੀ ਸੀ ਵੋਲਵਰਹੈਂਪਟਨ ਵਾਲਾ ਤੇ ਇੱਕ ਤੋਚੀ ਗੱਬੇ ਸੀ। ਤਿੰਨ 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 ਜਾਫੀ ਸੀ ਅਸੀਂ।
ਇਹ ਗੱਲ ਤਿਹੱਤਰ ਵਾਲੇ 'ਚ
ਹਾਂਜੀ, ਤਿਹੱਤਰ ਜਾਂ ਚੁਹੱਤਰ ਚ, ਤਿਹੱਤਰ ਐਂਡ 'ਚ ਗਏ ਹਾਂ, ਚੁਹੱਤਰ ਦੇ ਵਿੱਚ ਆਏ ਮੁੜ ਕੇ ਨਾ ਅਸੀਂ। ਕੁਛ ਮੈਚ ਤੇ ਤੇ ਤਿਹੱਤਰ 'ਚ ਖੇਡੇ, ਕੁਛ ਚੁਹੱਤਰ 'ਚ ਵੀ ਖੇਡੇ।
ਤੁਸੀਂ ਜਿਹੜੇ ਇਹ ਜੱਫੇ ਲਾਏ ਨੇ, ਉਧਰ ਤਿਹੱਤਰ 'ਚ ਜਾ ਕੇ ਲਾਏ ਜਾਂ ਇੱਥੇ ਲਾਏ ਸੀ?
ਨਹੀਂ, ਉੱਥੇ ਲਾਏ ਜੀ।
ਹਾਂ, ਮੈਂ ਇਹੀ ਗੱਲ ਕਰ ਰਿਹਾ ਸੀ ਨਾ ਜੀ।
ਉਹ ਹਾਂ, ਉੱਥੇ, ਹਾਂਜੀ ਜੀ।
ਜੀ ਜੀ। ਕਿਹੜੇ ਮੈਚ ਦੇ ਵਿੱਚ ਲਾਏ ਸੀ ਇਹ?
ਇਹ ਜਲੰਧਰ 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 ਪੰਜਾਬ ਅਗੇਂਸਟ ਇੰਗਲੈਂਡ। ਉਹ ਫਿਰ ਜਿਹੜੇ ਤਿੰਨ ਤਿੰਨ ਮੈਚ ਸੀਗੇ ਨਾ ਅਫੀਸ਼ੀਅਲੀ, ਉਹ ਪੰਜਾਬ ਅਗੇਂਸਟ ਇੰਗਲੈਂਡ ਸੀਗੇ। ਵਿੱਚ ਪਹਿਲਾ ਸੰਗਰੂਰ ਸੀ, ਉਹ ਵੀ ਅਸੀਂ ਜਿੱਤਿਆ ਸੀ। ਫਿਰ ਨੂਰਪੁਰ ਬੇਦੀਆਂ ਸੀ, ਉਹ ਅਸੀਂ ਹਾਰੇ ਹਾਂ।
ਜੀ।
ਅਤੇ ਤੀਸਰਾ ਸੀਗਾ ਜਲੰਧਰ, ਜਲੰਧਰ ਜਿੱਤੇ, ਵੀਹ ਬਾਈ ਪੁਆਇੰਟ 'ਤੇ ਜਿੱਤੇ ਹੋਣੇ।
ਤੇ ਫਿਰ ਉਹ ਰੇਡਰ ਕਿਹੜਾ ਸੀ ਜਿਹੜੇ ਜਿਹਦੇ ਤੇ ਤੁਹਾਡੀ ਅੱਖ ਸੀ ਵੀ ਇਹਨੂੰ ਫੜਨਾ ਹੀ ਫੜਨਾ, ਜਾਂ ਕੋਈ ਐਕਸਟਰਾ ਮਿਹਨਤ ਕਰਨੀ ਪਈ, ਜਾਂ ਅਲੱਗ ਐਕਸਟਰਾ ਪਲੈਨਿੰਗ ਵੀ ਯਾਰ ਆਹ ਬੰਦਾ ਕਾਬੂ ਨਹੀਂ ਆਉਂਦਾ, ਇਹਨੂੰ ਆਪਾਂ ਕਾਬੂ ਕਰਨਾ ਤੇ ਕਿਵੇਂ ਕਰਨਾ?
ਨਹੀਂ, ਮੈਨੂੰ ਇਸ ਤਰ੍ਹਾਂ ਪ੍ਰੋਬਲਮ ਜਿਹੜਾ ਵੀ ਜਿਹਨੂੰ ਪਹਿਲੀ ਵਾਰੀ ਮੈਂ ਖੇਡਦਾ ਸੀ ਨਾ, ਉਹਨੂੰ ਦੋ ਦੋ ਤਿੰਨ ਤਿੰਨ ਜੱਫੇ ਹਰ ਪਲੇਅਰ ਨੂੰ ਮਿਲਾਉਂਦਾ ਸੀ।
ਜੀ।
ਹਰ ਕੋਈ ਮੈਂ ਕੱਲਾ ਗੁੱਟ ਫੜ ਕੇ ਕੈਂਚੀ ਮਾਰ ਦੇਣੀ, ਲੱਤ ਵੀ ਫੜ ਲੈਂਦਾ ਤੇ ਮੈਂ ਸਾਰਾ ਕੁਝ ਕਰ ਦਿੰਦਾ ਸੀ।
ਹੂੰ
ਮੈਂ ਫਿੱਟ ਇੰਨਾ ਸੀ ਨਾ, ਜੇ ਮੈਨੂੰ ਸਿੱਟਿਆ ਵੀ ਧੱਕਾ ਦੇ ਕੇ ਮੁੜ ਕੇ ਫਿਰ ਪੱਚੀ ਫੁੱਟ ਜਾ ਕੇ ਫੜ ਲੈਣਾ।
ਵਾਹ ਜੀ ਵਾਹ, ਕੀ ਬਾਤ ਹੈ।
ਅਟੇ ਅਟਿਆ ਦੇਵ ਨਾਲ ਹੋਈ ਹੈ।
ਅੱਛਾ ਜੀ।
ਅਟਿਆ ਦੇਵ ਨੇ ਜਲੰਧਰ ਜਲੰਧਰ ਮੈਚ ਹੋਇਆ ਨਾ, ਤਾਂ ਉਹਨਾਂ ਨੇ ਪਹਿਲੀ ਵਾਰ ਜਾ ਕੇ ਲੱਤਾਂ ਫੜ ਕੇ ਪੁੱਠਾ ਕਰਤਾ ਜੀ। ਫਿਰ ਦੂਜੀ ਵਾਰੀ ਆਏ ਜਾਣ ਕੇ ਵੀ ਮੈਂ ਤੇਰੇ ਕੋਲ ਆਉਣਾ, ਮੈਨੂੰ ਧੱਕਾ ਦੇ ਕੇ ਚੱਕ ਕੇ ਮਾਰਿਆ, ਉੱਠ ਕੇ ਜਾ ਕੇ ਪੱਚੀ ਫੁੱਟ ਤੇ ਫਿਰ ਮੈਂ ਜਾ ਕੇ ਢਾਹ ਲਿਆ ਉਹਨੂੰ ਕਿ ਮੈਂ ਫਿੱਟ ਬਹੁਤ ਸੀ, ਡਿੱਗਿਆ ਨੂੰ ਮੁੜ ਕੇ ਫਿਰ ਜਾ ਕੇ ਉਡਾ।
ਵਾਹ ਜੀ ਵਾਹ।
ਓਬਵੀਅਸਲੀ ਦੇਵ ਉਦੋਂ ਥੋੜ੍ਹਾ ਸਲੋ ਵੀ ਹੋਇਆ ਸੀ ਨਾ ਜੀ, ਸਭ ਤੋਂ ਸੀਨੀਅਰ ਸੀ।
ਹੂੰ, ਇਹ ਵੀ ਹੁੰਦਾ ਨਾ।
ਹਾਂਜੀ, ਹਾਂ, ਉਹ ਸੀਨੀਅਰ ਸੀ, ਅਸੀਂ ਬਹੁਤ ਸੀਨੀਅਰ ਸੀ।
ਹਾਂ, ਤੁਸੀਂ ਚੜ੍ਹਦੇ ਹੋਣੇ ਤੇ ਹਾਂ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਇਹਦੇ ਵਾਸਤੇ ਨਾ ਫਿਰ ਮਿਹਨਤ, ਜਿਵੇਂ ਤੁਸੀਂ ਗੁੱਟ ਵੀ ਫੜਨਾ ਨਾ ਨਾ ਸਾਰੇ ਦਾ ਵਰਤ ਲਾਉਂਦੇ ਸੀਗੇ, ਤੇ ਫਿਰ ਇਹ ਸਿੱਖੇ ਕਿਤੋਂ ਸੀਗੇ?
ਹਾਂਜੀ ਜੀ।
ਕਿੰਨਾ ਟਾਈਮ ਉਹ ਮਿਹਨਤ ਕਰਾਉਂਦੇ ਸੀ ਤੁਹਾਨੂੰ?
ਮੇਰੇ ਖਿਆਲ ਨੇਚਰਲੀ ਸੀ। ਮੈਂ ਜਦ ਜ਼ਿਆਦਾ ਜਿਹੜਾ ਤੋਖੀ ਮਾਨਗੜੀਆ ਸੀ, ਉਹ ਉਹਦਾ ਫੋਲੋਅਰ ਸੀ ਮੈਂ।
ਹੂੰ। ਅੱਛਾ, ਉਹਨੂੰ ਫੋਲੋ ਕਰਦੇ ਸੀ।
ਉਹਦੇ ਅੰਦਰ ਉਹ ਸਾਡੇ ਨਾਲ ਮੈ ਸਾਡੇ ਨਾਲ ਮੈਚ ਵੀ ਖਿਡਾਏ ਉਹਨੂੰ
ਹੂੰ।
ਪਠਾਨਕੋਟ, ਉਹ ਰੈਫਰੀ ਰੈਫਰੀ ਸੀਗੇ ਸਾਡੇ।
ਕੀ ਖਾਸੀਅਤ ਸੀ, ਕਿਵੇਂ ਸੀ ਉਹਨਾਂ ਦੇ ਵਿੱਚ ਜੀ? ਕਿਹੜੀ ਚੀਜ਼ ਸੀ ਜਿਹੜੀ ਤੁਹਾਨੂੰ ਵਧੀਆ ਲੱਗਦੀ ਸੀ?
ਹੌਸਲਾ,
ਅੱਛਾ ਜੀ,
ਹੌਸਲਾ ਜਿੱਦਾਂ ਦਾ ਉਹਦਾ ਉੱਦਾਂ ਦਾ ਮੇਰਾ ਸੀ ਵੀ ਵੀ ਮੇਰੇ ਤੋਂ ਚੰਗਾ ਕੋਈ ਨਹੀਂ, ਭਾਵੇਂ ਉਹ ਭਾਵੇਂ ਫੜ ਹੋਵੇ ਚਾਹੇ ਨਾ ਫੜ ਹੋਵੇ, ਮੇਰਾ ਦਿਲ ਇਹ ਕਹਿੰਦਾ ਵੀ ਮੇਰੇ ਤੋਂ ਮੇਰੇ ਤੋਂ ਚੰਗਾ ਹੋਰ ਹੈ ਨਹੀਂ ਕੋਈ, ਮੇਰੇ ਮੈਂ ਉਹਨਾਂ ਤੋਂ ਚੰਗਾ ਹਾਂ।
ਚੜ੍ਹਦੀ ਕਲਾ ਹੀ ਸੀ ਮਤਲਬ
ਚੜ੍ਹਦੀ ਕਲਾ ਹਾਂ ਤੇ ਇਹ ਇਹ ਮੈਂ ਤੋਚੀ ਜੇ ਗੱਲ ਦੇਖੀ,
ਜੀ। ਹੂੰ। ਹੋਰ ਕੋਈ ਇੱਦਾਂ ਦੇ ਮੈਚ ਹੋਣ, ਜਿਵੇਂ ਤੋਚੀ ਦੀ ਤੁਸੀਂ ਗੱਲ ਕੀਤੀ ਹੈ, ਜਾਂ ਕੋਈ ਯਾਦਾਂ ਹੁੰਦੀਆਂ ਨੇ ਗਰਾਊਂਡਾਂ ਦੀਆਂ?
ਸੌਰੀ ਤੋਚੀ ਕਹਿ ਦਿੱਤਾ ਮੈਂ ਉਹਨੂੰ, ਮਾਨਗੜੀਆ ਤੋਖੀ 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 ਜੀ ਜੀ।
ਤੋਖੀ ਜੀ, ਹਾਂਜੀ, ਤੋਖੀ, ਹਾਂਜੀ ਜੀ ਜੀ ਜੀ। ਕੋਈ ਹੋਰ ਇੱਦਾਂ ਦੇ ਮੈਚ ਹੁੰਦੇ ਨੇ ਜਿਹੜੇ ਤੁਹਾਡੇ ਉਹਨਾਂ ਸਮਿਆਂ ਦੇ ਵਿੱਚ ਕੋਈ ਯਾਦ ਬਣੀ ਹੁੰਦੀ ਹੈ, ਜਾਂ ਕੋਈ ਭੱਜਿਆ ਹੋਵੇ ਜਾਂ ਕਿਸੇ ਨੂੰ ਫੜਿਆ ਹੋਵੇ, ਜਾਂ ਇਹ ਹੁੰਦਾ ਵੀ ਲਾਸਟ ਪੁਆਇੰਟ ਦੇ ਉੱਤੇ ਮੈਚ ਹੁੰਦਾ
ਇਹ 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 ਇੱਕ ਇੱਕ ਸੀਗੀ ਸਾਡੀ ਜੀ ਨੂਰਪੁਰ ਬੇਦੀਆਂ ਦੀ, ਜਦੋਂ ਤਾਰੇ ਨੂੰ ਜੱਫਾ ਲੱਗਾ, ਤਾਰੇ ਨੂੰ ਇਕੱਲੇ ਗੁੱਟੋਂ ਫੜ ਕੇ ਫੜਿਆ ਮੈਂ, ਕੋਈ ਕੈਂਚੀ ਕੋਈ ਕੁਛ ਨਹੀਂ ਸੀ। ਉਹ ਉਹ ਸਾਰਿਆਂ ਨੂੰ ਪਤਾ ਕਬੱਡੀ ਆਇਆਂ ਨੂੰ, ਤਾਰੇ ਨੂੰ ਵੀ ਇਸ ਗੱਲ ਦਾ ਪਤਾ ਹੁੰਦਾ।
ਜੀ? ਜੀ ਜੀ।
ਇਕੱਲੇ ਇਕੱਲੇ ਗੁੱਟੋਂ ਫੜਿਆ, ਕੈਂਚੀ ਕੋਈ ਕੁਛ ਨਹੀਂ ਸੀ।
ਅੱਛਾ ਜੀ,
ਹਾਲਾਂਕਿ ਤਾਰਾ ਮੇਰੇ ਨਾਲ ਫਿਜ਼ੀਕ 'ਚ ਤਕੜਾ ਸੀ।
ਹਾਂਜੀ ਹਾਂਜੀ। ਅੱਜ ਫਿਰ ਤੁਸੀਂ ਕਿਵੇਂ ਲੱਗਦੀ ਹੈ ਅੱਜ ਦੀ ਕਬੱਡੀ ਤੁਹਾਡੇ ਅਕੋਰਡਿੰਗ?
ਅੱਜ ਦੀ ਕਬੱਡੀ ਜਿਹੜੀ ਇੱਕ ਤੱਕ ਜਿਹੜੇ ਲੋਕੀ ਡਰੱਗਸ ਖਾ ਖਾ ਖੇਲਣ ਲੱਗ ਪਏ, ਇਹ that is wrong. ਇਸ ਜਿਹੜੇ ਜਿਹੜਾ ਕੋਈ, ਮੈਂ ਸਾਰਿਆਂ ਨਹੀਂ ਕਹਿੰਦਾ ਜੀ, ਕੋਈ ਜਿਹੜਾ ਵੀ ਡਰੱਗ ਖਾ ਕੇ ਖੇਲਦਾ ਉਹਨੂੰ ਪਲੇਅਰ ਥੋੜ੍ਹੇ ਤੋਂ ਤਾਂ ਅਮਲੀ ਕਹਿ ਸਕਦੇ ਹਾਂ ਹਾਂਜੀ। ਪਰ ਜਿਹੜੇ ਜਦੋਂ ਪਹਿਲੇ ਪਲੇਅਰ ਸੀ ਨਾ, ਜਿਹੜੇ ਪਹਿਲੇ ਪਲੇਅਰ ਸੀ ਉਹ ਕੁਛ ਖਾਂਦੇ ਇੱਦਾਂ ਨਹੀਂ ਖਾਂਦੇ ਸੀ ਕੁਝ ਵੀ ਨਹੀਂ।
ਜੀ ਜੀ, ਹਾਂਜੀ ਹਾਂਜੀ।
ਮੈਂ ਨਹੀਂ ਕੁਛ ਸੁਣਿਆ ਸਾਡੇ ਜ਼ਮਾਨੇ 'ਚ ਕੋਈ ਵੀ ਇੱਦਾਂ ਪਲੇਅਰ ਕੋ ਖਾ ਕੋਈ ਹੋਰ ਚੀਜ਼ ਕੋ ਖਾਂਦਾ ਹੋਏਗਾ।
ਤੇ ਹੁਣ ਦੇਖਦੇ ਹੋ ਤੁਸੀਂ ਟੂਰਨਾਮੈਂਟ ਜੀ?
ਬਹੁਤ ਘੱਟ ਗ੍ਰੇਵਜ਼ੈਂਡ ਦੇ ਵੇਖਦਾ ਹਾਂ ਜ਼ਿਆਦਾ, ਗ੍ਰੇਵਜ਼ੈਂਡ ਤੇ ਖੁਰਦ ਬਾਰਕਿੰਗ ਵਾਲੇ ਵਾਲੇ ਨੇ ਅੱਛਾ।
ਅੱਛਾ ਜੀ। ਕਿਹੜੇ ਖਿਡਾਰੀ ਹੁਣ ਹੁਣ ਕਿਹੜੇ ਵਧੀਆ ਲੱਗਦੇ ਤੁਹਾਨੂੰ ਜੀ?
ਨਹੀਂ, ਮੈਂ ਕੜ ਬਾਅਦ ਦੇਖ ਮੈਂ ਨੰਗਲ ਅੰਬੀਆਂ ਮੈਨੂੰ ਸੋ ਅੱਛਾ ਅੱਛਾ ਲੱਗਦਾ, ਉਹ ਬਹੁਤ ਵਧੀਆ ਪਲੇਅਰ ਸਨ, ਬਹੁਤ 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 ਹੌਸਲੇ ਨਾਲ ਖੇਡਦਾ।
ਸੰਦੀਪ, ਹਾਂਜੀ, ਵਧੀਆ ਸੀਗਾ, ਹੈ ਵੀ ਵਧੀਆ ਸੀਗਾ।
ਹਾਂਜੀ, ਹਾਂ, ਚੜ੍ਹਦੀ ਕਲਾ ਵਾਲਾ ਪਲੇਅਰ ਸੀ।
ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਜੀ ਜੀ ਜੀ, ਹਾਂ।
ਸੋ ਹੋਰ ਕੋਈ ਕਬੱਡੀ ਦੀ ਬਿਹਤਰੀ ਵਾਸਤੇ ਆਪਣੇ ਤਜਰਬੇ ਦੇ ਵਿੱਚੋਂ ਕੋਈ ਗੱਲ ਸਾਂਝੀ ਕਰਨੀ ਚਾਹੁੰਦੇ ਹੋ?
ਨਹੀਂ, ਕਬੱਡੀ ਨੇ ਸਾਨੂੰ ਬਹੁਤ ਕੁਛ ਦਿੱਤਾ ਜੀ, ਰੀਅਲੀ ਇੰਜੋਇਡ it.
ਹਾਂਜੀ, ਕੀ ਅ, ਅੱਗੇ ਜਿਹੜੇ ਉਪਰਾਲੇ ਹੋਣੇ ਚਾਹੀਦੇ ਨੇ ਆਪਾਂ ਕਬੱਡੀ ਨੂੰ ਹੋਰ ਜਿਹੜਾ ਅਪ ਲੈ ਕਰ ਲਈਏ?
ਸੀ ਇੱਕ ਤਾਂ ਜਿਹੜੇ ਸਾਰੇ ਟੋਟਲੀ ਇੰਡੀਆ ਤੋਂ ਪਲੇਅਰ ਆਉਂਦੇ, ਉਹਦੇ ਨਾਲ ਇੱਥੇ ਦੇ ਪਲੇਅਰ ਕੋਈ ਨਹੀਂ ਉੱਠਦਾ ਹੈਗਾ। ਜਦੋਂ ਪਹਿਲਾਂ ਇੱਥੋਂ ਦੇ ਏਟੀ ਸਿਕਸਟੀ ਏਟ ਤੋਂ ਕਬੱਡੀ ਚੱਲੀ ਜਦੋਂ ਇੱਥੋਂ, ਪਹਿਲਾਂ ਮੈਜੋਰਿਟੀ ਪਲੇਅਰ ਜਿਹੜੇ ਸੀਗੇ, ਕੇਬਲ ਲਾ ਲਓ, ਮੈਂ ਵੀ ਚਲੋ ਇੱਥੇ ਵੇਟ 'ਚ ਹੀ ਖੇਡਦਾ ਆਇਆ ਸੀ, ਇੱਥੇ ਆ ਕੇ ਅਸਲ ਪਲੇਅਰ ਬਣਿਆ ਮੈਂ।
ਹੂੰ
ਅਤੇ ਘੁ ਘੁੱਗੀ ਸੀ, ਕਿੰਨੇ ਪਲੇਅਰ, ਮੋਸਟਲੀ ਪਲੇਅਰ ਜਿਹੜੇ ਇੱਥੋਂ ਨਿਕਲੇ ਸੀ, ਇੱਥੇ ਦੇ ਬਰੀਡ ਸੀ।
ਹਾਂਜੀ।
ਤਾਂ ਇਹ ਸਾਡੀ ਬਦਕਿਸਮਤੀ, ਅਸੀਂ ਸਾਰੇ ਬਾਹਰੋਂ ਪਲੇਅਰ ਲਿਆ ਜਾਂਦੇ, ਆਪਣੇ ਪਲੇਅਰ ਨੂੰ ਕਿਸੇ ਨੂੰ ਚਾਂਸ ਹੀ ਨਹੀਂ ਮਿਲਦਾ। ਹਾਂਜੀ, ਇੱਥੇ ਤਾਂ ਕੋਈ ਚਾਂਸ ਨਹੀਂ।
ਹਾਂ, ਬਾਹਰੋਂ ਆਉਣ ਦੇ ਨਾਲ ਨਾਲ ਇੱਥੋਂ ਵੀ ਪਲੇਅਰ ਬਣਨੇ ਜ਼ਰੂਰੀ।
ਅੱਗੇ ਪਹਿਲੀਆਂ ਟੀਮ ਸਾਰੀ ਜਿਹੜੀ ਇੰਗ ਇੰਡੀਆ ਦੇ ਅਗੇਂਸਟ ਖੇਲਣ ਟੀਮ ਗਈ, ਮੋਸਟਲੀ ਪਲੇਅਰ ਇੱਕ ਪਾਰ ਇੱਕ ਤੋਚੀ ਸੀ ਜਿਹੜੇ ਉੱਥੋਂ ਇੰਡੀਆ ਖੇਡਦੇ ਜਾਂ ਖਹਿਰਾ ਕਹਿ ਖੇਡਦਾ, ਬਾਕੀ ਸਾਰੇ ਇੱਥੋਂ ਦੇ ਇੱਥੋਂ ਦੇ ਪ੍ਰੋਡਿਊਸ ਕੀਤੇ ਪਲੇਅਰ ਸੀ। ਹਾਂਜੀ, ਜੇ ਇਹ ਇਹ ਸਾਨੂੰ ਘਾਟਾ ਬਹੁਤ ਪਿਆ ਇੱਥੇ ਦਾ, ਜਿਹੜਾ ਉੱਥੋਂ ਸਾਰੇ ਪਲੇਅਰ ਲਿਆਉਣ ਦਾ।
ਹੂੰ
ਜਾਂ ਤਾਂ ਕੋਈ ਲਿਮਿਟ ਹੋਣੀ ਚਾਹੀਦੀ, ਦੋ ਜਾਂ ਚਾਰ ਟੀਮ 'ਚ ਹੋਣ, ਬਾਕੀ ਇੱਥੋਂ ਹੋਣ, ਕੁਛ ਨਾ ਕੁਛ ਲਿਮਿਟ ਚਾਹੀਦੀ ਇਹਨੂੰ ਬੈਟਰ ਕਰਨ ਵਾਸਤੇ। ਹਾਂਜੀ, ਮੇਰੇ ਹਿਸਾਬ ਨਾਲ।
ਹਾਂਜੀ, ਬਿਲਕੁਲ ਜੀ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you, thank you, thank.
ਸੋ ਦੋਸਤੋ, ਅੱਜ ਆਪਾਂ ਨੇ ਗੱਲਬਾਤ ਕੀਤੀ ਛੋਟਾ ਜੀਤੀ ਗਿੱਲ ਹੁਸ਼ਿਆਰਪੁਰੀਆ, ਆਪਣੇ ਸਮੇਂ ਦੇ ਪ੍ਰਸਿੱਧ ਕਬੱਡੀ ਖਿਡਾਰੀ ਦੇ ਨਾਲ। ਅ, ਸੋ ਉਮੀਦ ਕਰਦੇ ਹਾਂ ਇਹ ਗੱਲਬਾਤ ਤੁਹਾਨੂੰ ਵਧੀਆ ਲੱਗੀ ਹੋਵੇਗੀ ਤੇ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।